ਪਾਲਸਰ ਬਾਗਰ ਜੀ ਦੀ ਫਤਿਹ ਮੈਂ ਐਡਵੋਕੇਟ ਇੰਦਰਪਾਲ ਸਿੰਘ ਨੋਬੀ ਸਾਰੇ ਸਾਡੀ ਟੀਮ ਵੱਲੋਂ ਲੁਧਿਆਣਾ ਡਿਸਟ੍ਰਿਕਟ ਬਾਹਰ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਸਹਿਯੋਗ ਨਾਲ 8 ਦਸੰਬਰ ਨੂੰ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਪ੍ਰੋਗਰਾਮ ਉਲਿੱਕਿਆ ਗਿਆ ਸਾਡੀ ਟੀਮ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਜਿਵੇਂ ਸ੍ਰੀ ਗੁਰਨਾਨદેਵ ਜੀ ਦੇ ਉਪਲਖ ਵਿੱਚ ਪਿਛਲੀ ਵਾਰ ਰੱਖਾਇਆ ਸੀ ਇਸ ਵਾਰ 350 ਸਾਲਾਂ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋ ਗੁਰਦੇਵ ਭਾਦਰ ਜਿਹਦੇ ਸਮਾਗਮ ਰਖਾਈਗੇ ਨੇ ਜਿਦੇ ਵਿੱਚ 150 ਬੀਬੀਆਂ ਇਕੱਤਰਿਤ ਹੋ ਕੇ ਕੀਰਤਨ ਕਰਨਗੀਆਂ ਔਰ ਵਕ ਵਕ ਸਕੂਲਾਂ ਦੇ ਵੱਲੋਂ ਬੱਚਿਆਂ ਵੱਲੋਂ ਕੀਰਤਨ ਕੀਤਾ ਜਾਏਗਾ ਜਿਵੇਂ ਪਹਿਲਾਂ ਵਕੀਰ ਸਾਹਿਬ ਨੇ ਦੱਸਿਆ ਹੀ ਆ ਫਤਿਹਗੜ੍ਹ ਸਾਹਿਬ ਦੇ ਹੱਡਗ੍ਰੰਥੀ ਕਥਾ ਕਰਨਗੇ ਔਰ ਉਸ ਤੋਂ ਉਪਰੰਤ ਲੰਗਰ ਟੁੱਟ ਵਰਤਿਆ ਜਾਏਗਾ ਇਹ ਇਕੱਲੇ ਵਕੀਲ ਸਹਿਬਾਨਾਂ ਦਾ ਪ੍ਰੋਗਰਾਮ ਨਹੀਂ ਇਹਦੇ ਵਿੱਚ ਲੁਧਿਆਣਾ ਦੇ ਮੈਂ ਕਹਿੰਨਾ ਆਪ ਜੀ ਵੱਲੋਂ ਦੁਆਰਾ ਇੱਕ ਰਿਕੁਐਸਟ ਕਰਦਾ ਕਿ ਜਿਹੜੇ ਬੱਚਿਆਂ ਨੂੰ ਸ਼ਹੀਦੀ ਬਾਰੇ ਸ਼੍ਰੀ ਗੁਰਤੇਗ ਬਹਾਦਰ ਜੀ ਦੇ ਉਹਨਾਂ ਨੂੰ ਹਿੰਦ ਦੀ ਚਾਦਰ ਜਿਹੜੇ ਦੂਜਿਆਂ ਦੇ ਧਰਮ ਨੂੰ ਮੁੱਖ ਰੱਖਦੇ ਹੋਏ ਤੇ ਉਹ ਸ਼ਹਾਦਤ ਦਿੱਤੀ ਸੀਗੀ ਉਸ ਨੂੰ ਮੁੱਖ ਰੱਖਦੇ ਹੋ ਜੋ ਜੁਗੋ ਜੁਗ ਯਾਦ ਰੱਖਣ ਇਸ ਹਰ ਸਾਲ ਇਹ ਜੋ ਯਾਦ ਰੱਖਣਗੇ ਇਸ ਨਾਲ ਪੀੜ੍ਹੀਆਂ ਨੂੰ ਇਸ ਬਾਰੇ ਪਤਾ ਲੱਗੇਗਾ ਇਹਦੇ ਲਈ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ ਆ ਜਿਹਦੇ ਚ ਸ਼ਹੀਦੀ ਬਾਰੇ ਜੋ ਚੰਦਨੀ ਚੌਂਕ ਵਿੱਚ ਜਿੱਦਾਂ ਸ਼ਹੀਦੀ ਹੋਈ ਸੀ ਉਹਦੇ ਜਿਹੜੀ ਪ੍ਰਦਰਸ਼ਨੀ ਹੋਊਗੀ ਉਹ ਵੀ ਦੇਖਣਯੋਗ ਹੋਊਗੀ ਮੈਂ ਆਪ ਜੀ ਨੂੰ ਬੇਨਤੀ ਕਰਦਾ ਤੁਸੀਂ ਸਾਰੇ 8 ਵਜੇ 11 ਵਜੇ ਇੱਥੇ ਸਾਡੇ ਸਮਾਗਮ ਵਿੱਚ ਸ਼ਾਮਲ ਸਰ ਇਹ ਕਿੱਥੇ ਹੋਊਗਾ ਕਿਹੜੀ ਹੂਆਤ ਕਿ ਨਹੀਂ ਜਗ੍ਹਾ ਦੇ ਵਿੱਚ ਡਿਸਟ੍ਰਿਕਟ ਬਾਹਰ ਐਸੋਸੀਏਸ਼ਨ ਫਿਰੋਜ਼ਗੰਦੀ ਮਾਰਕੀਟ ਦੇ ਕੋਲ ਪਾਰਕਿੰਗ 메인 ਪਾਰਕਿੰਗ ਜਿਹੜੀ ਸੁਵਿਧਾ ਸੈਂਟਰ ਤੋਂ ਰੋਡ ਆਂਦੀ ਹੈ 메인 ਪਾਰਕਿੰਗ ਵਕੀਲ ਸਾਹਿਬਨਦੀ ਉੱਥੇ ਪ੍ਰੋਗਰਾਮ ਕੀਤਾ ਜਾਊਗਾ ਉੱਥੇ ਕਾਰ ਪਾਰਕਿੰਗ ਦੀ ਵੀ ਪੂਰੀ ਵਿਵਸਥਾ ਕੋਈ ਐਸਾ ਇਸ਼ੂ ਨਹੀਂ ਹੈਗਾ ਕੋਈ ਕਿਸੇ ਨੂੰ ਆਣ ਜਾਣ ਦੀ ਪ੍ਰੋਬਲਮ ਨਹੀਂ 8 ਦਸੰਬਰ 2000 ਆਪਣੇ ਆਨ ਬਣ ਜੱਸ ਜੱਸਾ ਵੀ ਸਮਝਾ ਹਾਂ ਬਿਲਕੁਲ ਬਿਲਕੁਲ ਸੌਰੀ ਜੱਸ ਸਾਹਿਬ ਦਾ ਸਹਿਯੋਗ ਹੈ ਸਾਰੇ ਜਜੀਤ ਉਸ ਦਿਨ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣਗੇ ਸੀਪੀ ਸਾਹਿਬ ਬੀਸੀ ਸਾਹਿਬ ਸਾਰੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਨਵਾਈਟ ਕੀਤਾ ਜੇ ਸਾਡੇ ਵੱਲੋਂ ਕਿਸੇ ਨੂੰ ਕੋਈ ਸੱਦਾ ਪੱਤਰ ਕਿਸੇ ਰਹਿ ਗਿਆ ਹੋਵੇ ਸਾਡਾ ਇਹੀ ਸੱਦਾ ਪੱਤਰ ਇਸ ਮਾਧਿਅਮ ਲਈ ਮੰਨਿਆ ਜਾਵੇ ਜਿਸ ਨਾਲ ਸਾਡਾ ਤੁਹਾਡਾ ਸਹਿਯੋਗ ਜ਼ਰੂਰੀ ਹੈ ਕਾਂਗਰਸ ਸਮੂਹ ਵਕੀਲ ਭਾਈਚਾਰੇ ਵੱਲੋਂ ਅੱਜ ਪੂਰੇ ਲੁਧਿਆਣਾ ਸ਼ਹਿਰ ਨੂੰ ਵਾਦਾ ਕੀ ਪੂਰੇ ਪੰਜਾਬ ਨੂੰ ਮੈਂ ਕਹਾਂਗਾ ਸੀ ਇੱਕ ਸੱਦਾ ਦੇਣਾ ਚਾਹੁੰਦੇ ਆ ਕਿ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦੇ ਹੋਏ ਅੱਜ ਇੱਕ ਸੰਦੇਸ਼ ਤੁਹਾਡੇ ਲਈ ਇਹ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਿੱਚ 8 ਦਸੰਬਰ ਨੂੰ ਸਵੇਰੇ 11 ਵਜੇ ਤੋਂ 350 ਸਾਲਾ ਸ਼ਹੀਦੀ ਸਮਾਰੋਹ ਸ਼੍ਰੀ ਗੁਰੂ ਇੱਕ ਬਹਾਦਰ ਜੀ ਦੇ ਲਖਦੇ ਵਿੱਚ ਇੱਥੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਪਾਰਕਿੰਗ ਦੇ ਵਿੱਚ ਕਰਵਾਇਆ ਜਾ ਰਿਹਾ ਜਿਸ ਵਿੱਚ 150 ਬੀਬੀਆਂ ਵੱਲੋਂ ਕੀਰਤਨ ਕੀਤਾ ਜਾਏਗਾ ਇਸ ਮੌਕੇ ਸ਼ਹੀਦੀ ਜਿਹੜੀ ਪ੍ਰਦਰਸ਼ਨੀ ਹੈ ਉਸ ਪੇਸ ਤੇ ਉੱਤੇ ਉਹ ਵੀ ਲਗਾਈ ਜਾਏਗੀ ਸੋ ਅਸੀਂ ਸਿਰਫ ਔਰ ਸਿਰਫ ਆਪ ਜੀ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਆਓ ਸਾਰੇ ਮਿਲ ਕੇ ਇਸ ਕੀਰਤਨ ਦੇ ਵਿੱਚ ਬੈਠ ਕੇ ਸ਼ਹੀਦੀ ਸਮਾਗਮ ਦੇ ਵਿੱਚ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੀਏ ਹਾਂ ਥੈਂਕ ਯੂ ਅਸੀਂ ਅੱਜ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਲੁਧਿਆਣਾ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਪੀ ਜਿਵੇਂ ਲਾਸਟ 24 ਨਵੰਬਰ ਗੁਰਤੇਗ ਬਾਦਰਾ ਸਾਹਿਬ ਦਾ 350 ਸਾਲਾ ਜਿਹੜਾ ਸ਼ਦੀ ਇਹਨਾਂ ਦਾ ਸਮਾਗਮ ਲੰਘੇ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਯਾਦ ਵਿੱਚ ਭਾਈ ਸਤੀਦਾਸ ਭਾਈ ਮਤੀਦਾਸ ਤੇ ਭਾਈ ਤੇਲਾ ਜੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਅਸੀਂ ਲੁਧਿਆਣਾ ਬਾੜ ਵਿੱਚ ਇੱਕ ਸਮਾਗਮ ਜੋ ਕਿ 8 ਦਸੰਬਰ ਦਿਨ ਸੋਮਵਾਰ ਨੂੰ 11 ਤੋਂ 3 ਵਜੇ ਤੱਕ ਅਸੀਂ ਇਹ ਪ੍ਰੋਗਰਾਮ ਉਲੀਕਿਆ ਜੀ ਇਸ ਵਿੱਚ ਤੁਹਾਨੂੰ ਇੱਕ ਬਹੁਤ ਹੀ ਵਿਲੱਖਣ ਚੀਜ਼ ਦੇਖਣ ਨੂੰ ਮਿਲੇਗੀ ਵੀ ਅਸੀਂ ਸਿੰਗ ਸੋਸਾਇਟੀਆ ਗੁਰਦੁਆਰਾ ਸਿੰਘ ਸਭਾ ਦੀਆਂ ਜਿੰਨੀਆਂ ਵੀ ਸੋਸਾਇਟੀਆਂ ਹੈਗੀਆਂ ਅਸੀਂ 150 ਬੀਬੀਆਂ ਦਾ ਇੱਕ ਸਾਂਝੇ ਤੌਰ ਦੇ ਉੱਪਰ ਸਭ ਨੂੰ ਇਕੱਠਾ ਕਰਕੇ ਨੋਵੇ ਮਹੱਲੇ ਦੇ ਸ਼ਲੋਕ ਸ਼ਬਦ ਕੀਰਤਨ ਦੇ ਨਾਲ ਨਾਲ ਗਿਆਨੀ ਹਰਪਾਲ ਸਿੰਘ ਜੀ ਜੋ ਕਿ ਹੈੱਡ ਗ੍ਰੰਤੀ ਫਤੇਗੜ ਸਾਹਿਬ ਵਾਲੇ ਉਹ ਵੀ ਸਾਡੇ ਕੋਲ ਉੱਚੇ ਤੌਰ ਤੇ ਪਹੁੰਚ ਰਹੇ ਹਨ ਇਸ ਨਾਲ ਇੱਕ ਅਸੀਂ ਗੁਰਤੇਗ ਬਹਾਦਰ ਸਾਹਿਬ ਦੀ ਜੀਮੀ ਜਿਹੜੀ ਚਾਨੀ ਚੌਂਕ ਦੇ ਵਿੱਚ ਸ਼ਹਾਦਤ ਹੋਈ ਸੀ ਉਹਨਾਂ ਸੰਬੰਧੀ ਇੱਕ ਅਸੀਂ ਪ੍ਰਦਰਸ਼ਨੀ ਵੀ ਲਗਾ ਰਹੇ ਹਾਂ ਨਾਲ ਨਾਲ ਦਮਦਮਾ ਸਾਹਿਬ ਦੇ ਜਿਹੜੇ ਹਜੂਰੀ ਰਾਗੀ ਨੇ ਉਹਨਾਂ ਵੱਲੋਂ ਤਾਂਤੀ ਸਾਜ਼ਾ ਦੇ ਨਾਲ ਇੱਕ ਕੀਰਤਨ ਪੇਸ਼ ਕੀਤਾ ਜਾਏਗਾ ਵੀ ਉਹਨਾਂ ਦੇ ਜਿੰਨੇ ਵੀ ਜਿੰਦੇ ਵਿੱਚ ਤਾਂਤੀ ਸਾਜ਼ਾਂ ਦਾ ਦੁਆਰਾ ਕੀਰਤਨ ਕੀਤਾ ਜਾਏਗਾ ਸੋ ਮੈਂ ਆਪ ਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਮਾਗਮ ਕੱਲੇ ਵਕੀਲ ਭਾਈ ਚਾਰੇਦਾਨੀ ਜੀ ਇਹ ਸਮਾਗਮ ਪੂਰੀ ਮਨੁੱਖਤਾ ਦਾ ਹੈ ਗੁਰਤੇਗ ਬਹਾਦਰ ਸਾਹਿਬ ਦੀ ਜਿਹੜੀ ਲਸਾਨੀ ਸ਼ਹਾਦਤ ਹੈ ਉਹ ਪੂਰੀ ਮਨੁੱਖਤਾ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਤੇ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਲੁਧਿਆਣਾ ਵਾਸੀਆਂ ਨੂੰ ਵੀ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਵਾਓ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਹੈ ਜੋ ਜੋ ਕਿ ਸਾਨੂੰ ਮਾਤਾ ਵਿਪਨਪ੍ਰੀਤ ਕੌਰ ਜੀ ਉਹਨਾਂ ਨੇ ਦਿੱਤਾ ਹੈ ਅਸੀਂ ਉਹਨਾਂ ਦੇ ਬਹੁਤ ਰਿਣੀ ਆ ਜਿਨ੍ਹਾਂ ਨੇ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ ਆਪਦੇ ਕੋਲ ਬੁਲਾ ਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਅਸੀਂ ਸਮਾਗਮ ਕਰਾਉਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਪੂਰਨ ਸਹਿਯੋਗ ਦਿਓ ਮਾਤਾ ਵਿਪਨਪ੍ਰੀਤ ਕੌਰ ਜੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਇਸ ਸਮਾਗਮ ਦੇ ਵਿੱਚ ਪੂਰਾ ਯੋਗਦਾਨ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ